ਫਾਜ਼ਿਲਕਾ ਅਬੋਹਰ ਰੋਡ ਤੇ ਬਣੇ ਪਿੰਡਾਂ ਵਿੱਚ ਪਿਛਲੇ ਲੰਬੇ ਸਮੇਂ ਤੋਂ ਖੇਤਾਂ ਵਿੱਚ ਹੋ ਰਹੀਆਂ ਮੋਟਰਾਂ ਚੋਰੀ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਕਿਸਾਨ ਇਕੱਠੇ ਹੋਏ, ਜਿਨ੍ਹਾਂ ਵੱਲੋਂ ਇਹ ਰੋਸ ਕੀਤਾ ਗਿਆ ਕਿ ਪੁਲਿਸ ਚੋਰਾਂ ਖਿਲਾਫ ਕਾਰਵਾਈ ਨਹੀਂ ਕਰ ਰਹੀ ਅਤੇ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਅਗਲੀ ਰਣਨੀਤੀ ਉਲੀਕੀ ਗਈ। ਇਸ ਤੋਂ ਬਾਅਦ ਥਾਣਾ ਖੂਈਖੇੜਾ ਦੇ SHO ਸਰਦਾਰ ਗੁਰਵਿੰਦਰ ਸਿੰਘ ਕੈਮਰੇ ਦੇ ਸਾਹਮਣੇ ਆਏ ਅਤੇ ਉਹਨਾਂ ਕਿਹਾ ਕਿ ਉਹਨਾਂ ਚੋਰਾਂ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਵੱਖ-ਵੱਖ ਥਾਣਿਆਂ ਵਿੱਚ ਕੀਤੀ ਜਾ ਰਹੀ ਹੈ, ਚਾਹੇ ਉਹ ਥਾਣਾ ਅਰਨੀ ਵਾਲਾ ਦਾ, ਜਲਾਲਾਬਾਦ ਦਾ ਹੈ। ਹੋਰ ਉੱਥੇ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਮੈਂ ਠੇਕੇਦਾਰ ਬੰਦਾ ਹਾਂ, ਜ਼ਮੀਨ ਠੇਕੇ ਲਈ ਹੈ, ਠੇਕੇ ਤੋਂ ਰੋਟੀ ਪੂਰੀ ਨਹੀਂ ਹੁੰਦੀ। ਮਤਲਬ ਖਰਚੇ ਇੰਨੇ ਹੈਗੇ ਆ, ਖੇਤੀ ਦੇ ਖਰਚੇ ਆਲਰੇਡੀ ਪਹਿਲਾਂ ਹੀ ਬਹੁਤ ਜ਼ਿਆਦਾ ਹੈ, ਠੇਕੇ ਵੀ ਜ਼ਿਆਦਾ ਹੈਗੇ ਹੈ। ਕਾਰਨ ਕਿ ਮਾਲਕ ਤਾਂ ਅਗਲੇ ਕਹਿ ਦਿੰਦਾ ਵੀ ਆਹ ਮੋਟਰਾਂ ਲੱਗੀਆਂ ਤੁਹਾਡੀਆਂ, ਤੁਹਾਨੂੰ ਚਲਦੀ ਦਿੱਤੀ ਹੈ, ਚਲਦੀ ਲੇਵਾਂਗੇ। ਹੁਣ ਜਿਹੜਾ ਠੇਕੇਦਾਰ ਬੰਦਾ ਹੈ, ਉਹ ਕਿੱਥੋਂ ਪੂਰੀਆਂ ਕਰਕੇ ਦੇਊਗਾ? ਮੇਰੀ ਦੋ ਮੋਟਰ ਇੱਕ ਵਾਰੀ ਚੋਰੀ ਹੋਈ, ਦੋ ਇੱਕ ਵਾਰੀ ਹੋਈ, ਦੋ ਇੱਕ ਵਾਰੀ ਹੋਈ। ਤੇ ਸ਼ਨੀਵਾਰ ਨੂੰ, ਪਿਛਲੇ ਸ਼ਨੀਵਾਰ ਖੇਤ ਪਾਣੀ ਲਾਈ ਜੰਨੇ ਅਸੀਂ ਦੋ ਬੰਦੇ ਖੇਤ 11 ਵਜੇ ਤੱਕ, 11 ਵਜੇ ਤੱਕ ਪਾਣੀ ਲਾਇਆ। 11 ਵਜੇ ਤੋਂ ਬਾਅਦ ਘਰੋਂ ਮੈਂ ਰੋਟੀ ਲੈ ਕੇ ਉਹਨਾਂ ਦੂਜੇ ਖੇਤ ਪੰਜ ਮੋਟਰਾਂ ਸੀਗੀਆਂ, ਮੈਂ ਕਿਹਾ ਉੱਥੇ ਨਾ ਚੋਰੀ ਹੋ ਜੇ, ਉੱਥੇ ਜਾ ਕੇ ਅਸੀਂ ਸੁੱਤੇ ਹਾਂ। ਅੱਜ 20 ਦਿਨ ਹੋ ਗਏ, ਘਰੇ ਜਾਂਦੇ ਨਹੀਂ, ਖੇਤ ਸੌਂਦੇ ਹਾਂ। ਇੱਕ ਜਾਂ ਦੋ ਜਣੇ ਦਾ ਕੀ ਬਣੂਗਾ, ਤੁਸੀਂ ਦੱਸੋ ਜੀ। ਨਾਲ ਅੱਜ ਕੋਈ ਦਿਹਾੜੀ ਹੈ, ਸੀਰੀ ਹੈ, ਜੇ ਆਪਾਂ ਕਿਸੇ ਨਾਲ ਪੰਗਾ ਲੈ ਹੀ ਲੈਂਦੇ ਹਾਂ, ਉਹਨਾਂ ਕੋਲ ਪਤਾ ਨਹੀਂ ਕੀ ਹਥਿਆਰ ਹੈਗੇ, ਉਹ ਕਿਸੇ ਬੰਦੇ ਦਾ ਵੀ ਨੁਕਸਾਨ ਕਰ ਸਕਦੇ ਹੈ। ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਵੀ ਜ਼ਿਮੀਂਦਾਰ ਨੂੰ ਵੀ ਕੋਈ ਅਸਲਾ ਪ੍ਰੋਵਾਈਡ ਕੋਈ ਕਰਾਉਣਾ ਚਾਹੀਦਾ ਹੈ, ਵੀ ਆਪਦੀ ਘੱਟੋ ਘੱਟ ਸੇਫਟੀ ਤਾਂ ਹੋਵੇ। ਇਸੇ ਕਰਕੇ ਮੈਂ ਫਿਰ ਤੁਹਾਨੂੰ ਕਹਿਣਾ, ਪੱਤਰਕਾਰ ਭਰਾਵਾਂ ਨੂੰ ਕਹਿਣਾ ਵੀ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਜਾਗੇ, ਪ੍ਰਸ਼ਾਸਨ ਜਾਗੇ ਤਾਂ ਮਤਲਬ ਇਹਨਾਂ ਚੋਰਾਂ ਦੇ ਨਕੇਲ ਕੱਸੀ ਜਾਵੇ। ਬਾਕੀ ਪੁਲਿਸ ਚਾਹੁੰਦੇ ਹੋਏ ਤੇ ਪੁਲਿਸ ਦਾ 1 ਘੰਟੇ ਦਾ ਕੰਮ ਹੈ ਚੋਰ ਫੜੀ ਜਾਣ।
ਅੱਜ ਇੱਥੇ ਹੀਰਾਂ ਵਾਲੀ, ਖੂਹੀ ਖੇੜਾ, ਬੇਗਾਂ ਵਾਲੀ ਔਰ ਵੰਨ ਵਾਲਾ ਪਿੰਡਾਂ ਦੇ, ਚਾਰ ਪਿੰਡਾਂ ਦੇ ਇੱਥੇ ਬੰਦੇ ਪਹੁੰਚੇ, ਕਿਸਾਨ ਸਾਰੇ ਪਹੁੰਚੇ। ਕਿਸਾਨ ਵੀਰ, ਅਸੀਂ ਚੋਰੀ ਨੂੰ ਲੈ ਕੇ ਬੜੇ ਪਰੇਸ਼ਾਨ ਆ ਪਿਛਲੇ 2.5-3 ਮਹੀਨਿਆਂ ਤੋਂ। ਵੈਸੇ ਤਾਂ ਹਰ ਸਾਲ ਹੀ ਹੁੰਦੀਆਂ ਰਹੀਆਂ, ਪਰ ਹਰ ਸੀਜ਼ਨ ਦੇ ਵਿੱਚ 2, 4, 5 ਮੋਟਰਾਂ, 2, 4, 5 ਮੋਟਰਾਂ ਚੋਰੀ ਹੁੰਦੀਆਂ ਸੀ, ਪਰ ਐਤਕੀ ਹਰ ਪਿੰਡ 'ਚ 50 ਤੋਂ 60 ਮੋਟਰਾਂ ਚੋਰੀ ਹੋਈਆਂ। ਔਰ ਮੇਰੀ ਖੁਦ ਦੀਆਂ ਪਰਸੋਂ ਤੀਜੀ ਵਾਰੀ ਮੇਰੇ ਚੋਰੀ ਹੋਈ ਹੈ। ਪਹਿਲੀ ਵਾਰੀ ਦੋ ਮੋਟਰ, ਫਿਰ ਤਿੰਨ ਮੋਟਰ ਤੇ ਪਰਸੋਂ ਫਿਰ ਤਿੰਨ ਮੋਟਰ। ਅਸੀਂ ਐਸਐਸਪੀ ਸਾਹਿਬ ਨੂੰ ਵੰਨ ਵਾਲੇ ਦੇ, ਖੂਹੀ ਖੇੜੇ ਦੇ ਸਾਰੇ ਚਾਰੋਂ ਪਿੰਡਾਂ ਦੇ ਪਰਸੋਂ ਚੌਥੀ ਵਾਰੀ ਮਿਲਿਆ ਹੈ ਇਸ ਸਬੰਧ ਵਿੱਚ। ਔਰ ਖੂਹੀ ਖੇੜੇ ਐਸਐਚਓ ਸਾਹਿਬ ਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਮਿਲ ਚੁੱਕੇ, ਐਮਐਲਏ ਸਾਹਿਬ ਨੂੰ ਮਿਲ ਚੁੱਕੇ, ਪਰ ਅਜੇ ਤੱਕ ਸਾਨੂੰ ਕੋਈ ਉਹਨਾਂ ਨੇ ਚੋਰ ਨਹੀਂ ਫੜਿਆ, ਨਾ ਸਾਨੂੰ ਉਹ ਜਿਹਾ ਕੋਈ ਜਵਾਬ ਮਿਲਿਆ ਉਹਨਾਂ ਵੱਲੋਂ ਵੀ ਅਸੀਂ ਕਰਦੇ ਪਏ ਹਾਂ, ਕੋਈ ਕੋਸ਼ਿਸ਼ ਕਰਦੇ ਪਏ ਹਾਂ। ਕਹਿੰਦੇ ਜੀ ਬਸ ਠੀਕ ਹੈ, ਉਹ ਸਾਡੇ ਕੋਲੋਂ ਮੰਗਦੇ ਆ, ਤੁਸੀਂ ਨਾ ਦੇ ਦਿਓ। ਇੱਕ ਅਸੀਂ ਉਹਨਾਂ ਨੂੰ ਕਿਹਾ ਸੀ, ਜਿੱਥੇ ਚੋਰੀ ਹੁੰਦੀ ਹੈ ਤੁਸੀਂ ਆਵਦੀ ਜਿਹੜੀ ਗੱਡੀ ਜਿਹੜੀ ਦਿੰਦੇ ਇਹਨਾਂ ਦੀ ਰੋਡ ਸੇਫਟੀ ਵਾਲੀ ਹੈ, ਉਹਨਾਂ ਦਾ ਮੋਟਰਸਾਈਕਲ ਵੀ ਹੈਗੇ ਆ, ਹੋਰ ਗੱਡੀਆਂ ਥਾਣੇ ਦੀਆਂ ਹੈ, ਵੀ ਤੁਸੀਂ ਗਸ਼ਤ ਵਧਾਓ, ਪਿੰਡਾਂ 'ਚ ਗਸ਼ਤ ਲਵਾਓ। ਜਦੋਂ ਜਾਂਦੇ ਐਸਐਸਪੀ ਸਾਹਿਬ ਕੋਲੇ, ਉਹ ਫੋਨ ਕਰ ਦਿੰਦੇ ਥਾਣੇਦਾਰ ਨੂੰ ਤੇ ਉਹ ਕਹਿੰਦੇ ਜੀ ਅੱਜ ਹੀ ਸ਼ੁਰੂ ਕਰ ਦਿੰਦੇ ਆ, ਪਰ ਅੱਜ ਤਾਂ ਇੰਨੇ ਦਿਨ ਹੋ ਗਏ, 2 ਮਹੀਨੇ, ਕੋਈ ਹੂਟਰ ਸੁਣਿਆ ਨਹੀਂ ਕਿਸੇ ਪਿੰਡ 'ਚ।
ਹਾਂ, ਕਿਸੇ ਦੇ ਕੋਈ ਵੈਸੇ ਹੋ ਜਾਏ, ਕਿਤੋਂ ਕੋਈ ਜਾਣਾ, ਉਦੋਂ ਮਿੰਟ ਤੇ ਪੁਲਿਸ ਆ ਜਾਂਦੀ ਹੈ, ਪਰ ਇਹ ਜੇ ਕੰਮਾਂ ਵਾਸਤੇ ਨਹੀਂ ਆਉਂਦੇ ਤੇ ਅਸੀਂ ਬੜੇ ਪਰੇਸ਼ਾਨ ਆ। ਇਸੇ ਕਰਕੇ ਅਸੀਂ ਚਾਰ ਪਿੰਡਾਂ ਦੇ ਅੱਜ ਇੱਥੇ ਇਕੱਠੇ ਹੋਏ ਆ।
ਅੱਛਾ, ਜਿਵੇਂ ਤੁਸੀਂ ਕਿਹਾ ਵੀ ਤਿੰਨ ਵਾਰ ਪਹਿਲਾਂ ਮਿਲ ਚੁੱਕੇ ਹੋ, ਉਦੋਂ ਰਿਪਲਾਈ ਕੀ ਮਿਲਦਾ ਸੀ?
ਉਦੋਂ ਰਿਪਲਾਈ ਇਹੀ ਮਿਲਦਾ, ਉਹ ਐਸਐਚਓ ਸਾਹਿਬ ਨੂੰ ਸਾਡੇ ਸਾਹਮਣੇ ਫੋਨ ਕਰਦੇ ਆ, ਫੋਨ ਉਹ ਠੋਕ ਕੇ ਕਰਦੇ ਸਾਡੇ ਸਾਹਮਣੇ। ਤਾਂ ਹੁਣ ਪਤਾ ਨਹੀਂ ਵੀ ਐਸਐਚਓ ਅੱਗੋਂ ਕੀ ਕਾਰਵਾਈ ਕਿਉਂ ਨਹੀਂ ਕਰਦਾ, ਵੀ ਉਹਨਾਂ ਦਾ ਕੋਈ ਕੋਡ ਵਰਡ ਆ, ਸਾਨੂੰ ਕੀ ਪਤਾ ਐਸਐਸਪੀ ਸਾਹਿਬ ਦਾ ਵੀ ਕਿਸ ਤਰ੍ਹਾਂ ਦਾ ਫੋਨ ਹੈ। ਜਾਂਦੇ ਆ, ਤਿੰਨ ਵਾਰੀ ਗਿਆ, ਤਿੰਨੋਂ ਵਾਰੀ ਫੋਨ ਕੀਤਾ, ਪਰ ਕਦੇ ਅਜੇ ਤੱਕ ਕੋਈ ਇਹ ਮਸਲਾ ਹੱਲ ਨਹੀਂ ਹੋਇਆ। ਇੱਕ ਮੁੰਡਾ ਉਹਨਾਂ ਨੇ, ਐਸਐਸਪੀ ਸਾਹਿਬ ਨੇ ਖੁਦ ਸੈਣੀਆਂ ਪਿੰਡ ਦੇ ਬੰਦੇ ਦਾ ਨਾਂ ਲਿਆ। ਅੱਜ ਅਸੀਂ ਆਹੀ ਰਣਨੀਤੀ ਬਣਾਈ ਵੀ ਸੋਮਵਾਰ ਨੂੰ ਅਸੀਂ ਪੰਚਾਇਤ ਆਦੇ ਤੌਰ ਤੇ ਜਿੰਨੀਆਂ ਪੰਚਾਇਤਾਂ ਹੈ, ਉਹ ਮਤਾ ਪਾਣਗੀਆਂ ਤੇ ਨਾਲ ਮਤਾ ਅਸੀਂ ਦਰਖਾਸਤ ਨੱਥੀ ਕਰਕੇ ਮਤੇ ਦੀ ਤੇ ਦਰਖਾਸਤ ਤੇ ਵੀ ਸਰਪੰਚਾਂ ਦੇ ਸਾਈਨ ਮੋਹਰ ਲੱਗ ਕੇ ਤੇ ਸਾਰੇ ਜ਼ਮੀਂਦਾਰਾਂ ਦੇ ਅਸੀਂ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਦੋਵਾਂ ਨੂੰ ਮੰਗ ਪੱਤਰ ਦੇਵਾਂਗੇ ਤੇ ਉਹਨਾਂ ਕੋਲ ਟਾਈਮ ਉਹਨਾਂ ਕੋਲੋਂ ਮੰਗਾਂਗੇ ਵੀ ਤੁਸੀਂ ਸਾਨੂੰ 2 ਦਿਨ ਦਾ, 5 ਦਿਨ ਦਾ, ਹਫ਼ਤੇ ਦਾ ਕਿੰਨੇ ਟਾਈਮ ਦਿੰਦੇ ਹੋ। ਉਸ ਟਾਈਮ ਤੱਕ ਕਾਰਵਾਈ ਨਹੀਂ ਹੋਈ, ਫਿਰ ਅਸੀਂ ਅੱਗੇ ਦੀ ਰਣਨੀਤੀ ਬਣਾਵਾਂਗੇ ਕੀ ਕਰਨਾ ਹੈ।
ਮੋਟਰਾਂ ਹੋ ਰਹੀਆਂ ਨੇ ਖੇਤਾਂ ਦੇ ਵਿੱਚ।
ਇਹ ਜੀ ਪਿੱਛੇ ਜੇ ਅਰਨੀ ਵਾਲਾ ਤੇ ਸਿਟੀ ਜਲਾਲਾਬਾਦ ਵੱਲੋਂ ਕੁਝ ਮੁੰਡੇ ਫੜੇ ਗਏ ਸੀ ਅਰਨੀ ਵਾਲੇ ਏਰੀਏ ਦੇ, ਕੁਝ ਇੱਥੋਂ ਸੈਣੀਆਂ ਪਿੰਡ ਤੋਂ, ਤੇ ਉਹਦੇ ਵਿੱਚ ਕੁਝ ਚੋਰੀਆਂ ਦਾ ਪਤਾ ਲੱਗ ਗਿਆ ਸੀ, ਕੁਝ ਦਾ ਨਹੀਂ ਪਤਾ ਲੱਗਿਆ ਸੀ। ਉਹਦੇ ਅਸੀਂ ਪਿੱਛੇ ਲੱਗੇ ਹੋਏ ਆ। ਜਦੋਂ ਵੀ ਉਹ ਫੜਿਆ ਗਿਆ ਜਾਂ ਜਦੋਂ ਵੀ ਉਹਦੀ ਤਲਾਸ਼ ਹੋ ਜਾਂਦੀ ਆ ਤਾਂ ਉਹਦੇ ਤੋਂ ਕਾਫੀ ਕੁਝ ਬਰਾਮਦ ਹੋਣ ਦੀ ਸੰਭਾਵਨਾ ਹੈ। ਫਿਰ ਜਿਹੜੀਆਂ ਹੁਣ ਚੋਰੀਆਂ ਦੇ ਸੰਬੰਧ ਵਿੱਚ ਅਸੀਂ ਪਿੰਡਾਂ ਵਿੱਚ ਲੋਕਾਂ ਨੂੰ ਇਹ ਐਡਵਾਈਸ ਕੀਤਾ ਕਿ ਤੁਸੀਂ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰਦੇ ਹੋਏ ਜਿਹੜੀਆਂ ਠੀਕਰੀ ਪਹਿਰੇ ਲਾਓ ਵੱਖ-ਵੱਖ ਚੌਂਕਾਂ 'ਚ, ਵੱਖ-ਵੱਖ ਪਿੰਡਾਂ ਦੇ ਜਿਹੜੀਆਂ ਮੇਨ ਸੜਕਾਂ ਨੇ ਜਾਂ ਛੋਟੀਆਂ ਸੜਕਾਂ, ਲਿੰਕ ਸੜਕਾਂ ਦੇ ਉੱਤੇ ਸਾਡੇ ਨਾਲ ਨਾਕੇਬੰਦੀ ਕਰਾ ਕੇ ਵਿੱਚ ਹੈਲਪ ਕੀਤੀ ਜਾਵੇ, ਤਾਂ ਜੋ ਇਹੋ ਜਿਹੇ ਜਿਹੜੇ ਆ ਰਾਤ ਬਰਾਤੇ ਆਉਣ ਵਾਲੇ ਮਾੜੇ ਪੁਰਸ਼ਾਂ ਨੂੰ ਚੈਕਿੰਗ ਕੀਤਾ ਜਾਵੇ ਤੇ ਜਿਹੜੇ ਆ ਚੋਰੀਆਂ ਕਰਨ ਵਾਲੇ ਲੋਕਾਂ ਨੂੰ ਜਿਹੜਾ ਪਕੜ ਕੇ ਜਾਂ ਉਹਨਾਂ ਦੇ ਡਰ ਪਾ ਕੇ ਜਿਹੜਾ ਉਹਨਾਂ ਨੂੰ ਇਸ ਤੋਂ ਦੂਰ ਕੀਤਾ ਜਾ ਸਕੇ।
ਜੀ ਸਰ, ਇੱਕ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਵੀ ਚੋਰ ਹੈ ਜਿਹੜੇ ਉਹ ਗੱਡੀਆਂ ਤੇ ਆਉਂਦੇ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਵੀ 20 25 ਜਣੇ?
ਇਹ ਤਾਂ ਫੜੇ ਜਾਣ ਤੇ ਹੀ ਪਤਾ ਲੱਗੂਗਾ ਜੀ, ਗੱਡੀਆਂ ਤੇ ਆਉਂਦੇ ਆ ਜਾਂ ਮੋਟਰਸਾਈਕਲ ਤੇ ਆ, ਕੁਝ ਵੀ ਨਹੀਂ ਕਿਹਾ ਜਾ ਸਕਦਾ, ਇਹ ਫੜੇ ਜਾਣ ਤੇ ਪਤਾ ਲੱਗੂਗਾ ਜੀ।
ਉਹਨਾਂ ਵੱਲੋਂ ਇੱਕ ਦਿੱਕਤ ਹੋਰ ਕਹੀ ਗਈ ਵੀ ਰਾਤ ਨੂੰ ਪਾਣੀ ਦੀ ਵਾਰੀ ਹੁੰਦੀ, ਉਦੋਂ ਬੜੀ ਪਰੇਸ਼ਾਨੀ ਆਉਂਦੀ ਵੀ ਇਕੱਲਾ ਜ਼ਿਮੀਂਦਾਰ ਜਾ ਨਹੀਂ ਸਕਦਾ।
ਮੈਂ ਬੇਨਤੀ ਕਰੀ ਹੈ ਜੀ, ਇਹ ਤਾਂ ਪਿੱਛੇ ਜੇ ਅਰਨੀਵਾਲ ਦੇ ਏਰੀਏ ਵਿੱਚ ਵਾਰਦਾਤਾਂ ਹੋਈਆਂ ਸੀ ਤਾਂ ਗਰੁੱਪ ਸਿਸਟਮ ਦੇ ਵਿੱਚ ਲੋਕ ਇਹ ਜਿਹੜੇ ਆ ਕੋਈ ਮਾੜੇ ਅਨਸਰ ਤੁਰਦੇ ਆ। ਇਸ ਕਰਕੇ ਕਿਸਾਨਾਂ ਨੂੰ ਵੀ ਬੇਨਤੀ ਹੈ ਵੀ ਜਿਹੜਾ ਇਹ ਇਕੱਠੇ ਹੋ ਕੇ ਦੋ ਤਿੰਨ ਖੇਤਾਂ ਦੇ ਜਿਹੜੇ ਜ਼ਿਮੀਂਦਾਰ ਬੰਦੇ ਆ ਉਹ ਇਕੱਠੇ ਹੋ ਕੇ ਬੈਠਿਆ ਕਰਨ ਜਾਂ ਇਕੱਠੇ ਹੋ ਕੇ ਇੱਕ ਦੂਸਰੇ ਨਾਲ ਸਲਾਹ ਮਸ਼ਵਰਾ ਕਰਦੇ ਹੋਏ ਪਾਣੀ ਲਾਉਣ, ਤੇ ਤਾਂ ਜੋ ਮੋਟਰਾਂ ਦੀ ਵੀ ਨਿਗਰਾਨੀ ਰੱਖੀ ਜਾ ਸਕੇ। ਅਸੀਂ ਵੀ ਵੱਧ ਤੋਂ ਵੱਧ ਗਸ਼ਤਾਂ ਦਾ ਇੰਤਜ਼ਾਮ ਕੀਤਾ ਗਿਆ ਵੀ ਜਿਹੜੀਆਂ ਰਾਤ ਬਰਾਤੇ ਜਿਹੜੀਆਂ ਗਸ਼ਤਾਂ ਕਰਕੇ ਜਿਹੜਾ ਚੋਰੀਆਂ ਦੀ ਠੱਲ ਪਾਈ ਜਾ ਸਕੇ।
ਵੀ ਯਾਨੀ ਕਿ ਪਿੰਡਾਂ ਦੇ ਵਿੱਚ ਗਸ਼ਤ ਜਿਹੜੀ ਹੈ ਕੀਤੀ ਜਾਏਗੀ?
ਹਾਂਜੀ, ਕੀਤੀ ਜਾ ਰਹੀ ਹੈ ਜੀ, ਕੀਤੀ ਜਾ ਰਹੀ।
ਜੀ, ਤਾਂ ਇੱਕ ਆਮ ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਠੀਕਰੀ ਪਹਿਰੇ ਲਾਈ ਜਾਣ। ਜਿਹੜਾ ਪਿੱਛੇ ਜੇ ਖੂਈਆਂ ਸਰਵੇ ਦੇ ਏਰੀਏ ਵਿੱਚ ਵੀ ਚੋਰੀਆਂ ਹੋਈਆਂ ਸੀ ਢਾਣੀਆਂ ਦੇ ਵਿੱਚ। ਉਸੇ ਤਰ੍ਹਾਂ ਹੀ ਇਹ ਚੋਰੀ ਦੀ ਵਾਰਦਾਤ ਨੂੰ ਲੋਕੀ ਜਿਹੜੇ ਮੋਟਰਾਂ ਚੋਰੀ ਕਰਦੇ ਆ, ਤਾਂ ਜਿਹੜੇ ਆ ਪੰਜ ਚਾਰ ਬੰਦੇ ਇਕੱਠੇ ਹੁੰਦੇ ਆ, ਇਹ ਠੀਕ ਹੈ ਵੀ ਇੱਕ ਦੋ ਜ਼ਿਮੀਂਦਾਰ ਇਕੱਠੇ ਹੋਣ ਤੇ ਉਹਦੇ ਨਾਲ ਜਿਹੜਾ ਉਹਨਾਂ ਨੂੰ ਡਰ ਪੈਦਾ ਕੀਤਾ ਜਾ ਸਕਦਾ। ਜੇ ਇਕੱਲਾ ਤੋਂ ਇਕੱਲਾ ਹੋਵੇਗਾ ਤਾਂ ਉਹਦੇ ਵਿੱਚ ਉਹਨਾਂ ਨੂੰ ਖਤਰਾ ਪੈਦਾ ਹੁੰਦਾ।
ਯਾਨੀ ਕਿ ਪੁਲਿਸ ਪ੍ਰਸ਼ਾਸਨ ਪੂਰਾ ਸੁਚੇਤ ਹੈਗਾ ਇਹਨਾਂ ਚੀਜ਼ਾਂ ਨੂੰ ਲੈ ਕੇ।
ਹਾਂਜੀ, ਬਿਲਕੁਲ, ਅਸੀਂ ਮੁਸਤੈਦ ਹਾਂ ਜੀ। ਅਸੀਂ ਮਤਲਬ ਕਹਿੰਦਾ ਵੀ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਕਿਸਾਨਾਂ ਤੋਂ ਵੀ ਸਾਡੇ ਨਾਲ ਸਹਿਯੋਗ ਕਰਨ, ਠੀਕਰੀ ਪੈਰ ਲਾਉਣ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।